ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੇ ਇੱਕ ਸਕਰੀਨ ਦੇ ਉੱਪਰ ਚੱਲ ਰਿਹਾ ਜੀ ਨੰਬਰ, ਤੁਸੀਂ ਜਿਹੜਾ ਸੂਟ ਪਸੰਦ ਆ ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਭੇਜ ਦਿਓ। ਪੇਮੈਂਟ ਆਨਲਾਈਨ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ। ਤੇ ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ ਹੈਗੀ ਹੈ। ਸ਼ਾਪ ਤੇ ਆਉਣਾ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਫੇਰ ਡਿਸਕਾਊਂਟ ਦੇ, ਡਿਸਕਾਊਂਟ ਹੀ ਚੱਲ ਰਿਹਾ। ਬਹੁਤੇ ਸੂਟ ਤਾਂ ਸਾਡੇ ਕੋਲ ਇਹੋ ਜਿਹੇ ਨੇ ਜਿਹੜੇ ਸਿੰਗਲ ਸਿੰਗਲ ਪੀਸ ਰਹਿ ਗਏ ਤੇ ਡਿਸਕਾਊਂਟ ਪਰ ਸਭ ਤੇ ਹੀ ਹੈ। ਜਿਵੇਂ ਹੁਣ ਆਹ ਸੂਟ ਹੈਗਾ ਪਹਿਲਾ, ਇਹ ਸਿੰਗਲ ਸੂਟ ਰਹਿ ਗਿਆ ਜੀ ਹੁਣ ਆਪਣੇ ਕੋਲੇ, ਇਹਦੇ ਨਾਲ ਦਾ ਕੋਈ ਵੀ ਸੂਟ ਆਪਣੇ ਕੋਲ ਨਹੀਂ ਹੈਗਾ ਹੁਣ।
ਲੁਕੇ ਛਿਪੇ ਨਿਕਲੇ ਹੁੰਦੇ ਆ।
ਲਓ ਜੀ, ਇਹ ਜਾਮ ਕਾਟਨ ਦੇ ਉੱਪਰ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ ਸਟੱਫ ਹੈਗਾ। ਲਓ, ਇਹ ਹੈਗਾ ਇਹਦੇ ਨਾਲ ਸਲਵਾਰ ਦਾ ਪੀਸ ਤੇ ਨਾਲ ਹੈ ਸਵਾ ਦੋ ਮੀਟਰ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ, ਹਾਫ ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੋਊਗਾ। ਠੀਕ ਹੈ ਜੀ, ਆ ਲਓ, ਸੂਟ ਵਧੀਆ ਹੈ ਤੇ ਆਰਾਮ ਨਾਲ ਤੁਸੀਂ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜੂਗਾ ਜੀ। ਹੁਣ ਤਾਂ ਲਾਸਟ ਡਿਸਕਾਊਂਟ ਹੈ, ਬਸ ਐਂ ਲਾ ਲਓ ਵੀ ਸਟਾਕ ਕਲੀਅਰੈਂਸ ਵਾਲੀ ਸੇਲ ਹੀ ਹੋਇਆ ਪਿਆ ਹੁਣ ਤਾਂ ਕੰਮ। ਲਓ, ਸਿੰਗਲ ਪੀਸ ਹੈ ਜੀ ਉਹ, ਹੋਰ ਹੈ ਨਹੀਂ ਉਹਦੇ ਨਾਲ ਦੇ ਹੁਣ ਆਪਣੇ ਕੋਲੇ। ਇਹ ਵੀ ਮੇਰੇ ਕੋਲੋਂ ਲੁਕੇ ਛਿਪੇ ਜੇ ਰਹਿ ਜਾਂਦੇ ਨੇ ਕਿਤੇ, ਬਾਅਦ ਚ ਨਿਕਲਦੇ ਨੇ। ਤੇ ਲਓ ਜੀ, ਆਹ ਸੂਟ ਦੇਖੋ, ਇਹ ਆਪਣੇ ਕੋਲੇ ਦੋ ਪੀਸ ਹੈ ਹੁਣ। ਲਓ ਜੀ, ਜਾਮ ਕਾਟਨ ਦੇ ਵਿੱਚ ਹੈ, ਲੇਸਸ ਵਗੈਰਾ ਦਿੱਤੀਆਂ ਨੇ ਗਰਲਿਸ਼ ਲੁੱਕ ਦੇ। ਇੱਕ ਭੈਣ ਦਾ ਮੈਸੇਜ ਵੀ ਆਇਆ ਸੀ ਗਰਲਿਸ਼ ਲੁੱਕ ਦੇ ਸੂਟ ਲੈ ਕੇ ਆਓ। ਆਹ ਲਓ ਜੀ, ਆਹ ਜਿਹੜਾ ਲਟਕਣ ਜਿਹਾ ਲੱਗਿਆ ਨਾ, ਇਹੀ ਬਹੁਤ ਮਹਿੰਗਾ ਹੁੰਦਾ, ਬੜਾ ਹੀ ਸੋਹਣਾ ਲੱਗਦਾ ਇਹ, ਕਿਤੇ ਵੀ ਤੁਸੀਂ ਲਾ ਕੇ ਇਹਨੂੰ ਲਾ ਸਕਦੇ ਹੋ ਤੇ ਬਹੁਤ ਸੋਹਣੇ ਲੱਗਦੇ ਨੇ। ਜਾਮ ਕਾਟਨ ਦੇ ਵਿੱਚ ਸੂਟ ਹੈ ਔਰ ਲੇਸਸ ਦਿੱਤੀਆਂ ਹੋਈਆਂ ਨੇ, ਕੁਝ ਵੀ ਨਹੀਂ ਕਰਨਾ ਤੁਸੀਂ। ਨੀਚੇ ਫੇਰ ਲੇਸ ਦਿੱਤੀ ਹੋਈ ਹੈ ਬੜੀ ਪਿਆਰੀ ਜੀ। ਹਾਂ ਲਓ, ਔਰ ਬੜੇ ਹੈਵੀ ਡਿਸਕਾਊਂਟ ਦੇ ਵਿੱਚ ਸੂਟ ਆਉਣਗੇ। ਔਰਗੈਂਜ਼ਾ ਦੀ ਲੇਸ ਹੈ ਜੀ ਤੇ ਇਹ ਹੈਗੀ ਇਹਦੀ ਬਾਜੂ, ਠੀਕ ਹੈ, ਬਾਜੂ ਤੇ ਡਬਲ ਡਬਲ ਲੇਸ ਹੈ ਔਰ ਨੈਕ ਬਣਿਆ ਨਹੀਂ, ਨੈਕ ਬਣਿਆ ਨਹੀਂ ਹੋਇਆ, ਨੈਕ ਦੇ ਉੱਪਰ ਪੱਟੀ ਲੱਗੀ ਹੋਈ ਹੈ, ਠੀਕ ਹੈ।
ਹੂੰ।
ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਲਓ, ਸਲਵਾਰ ਹੈ ਨਾ ਜਿਹੜੀ ਉਹ ਥੋੜੀ ਜਿਹੀ ਥਿੱਕ ਵਾਲੀ ਹੈਗੀ ਹੈ,
ਮਸਲੀਨ ਦੀ।
ਮੈਨੂੰ ਮੋਡਲ ਕਾਟਨ ਜੀ ਲੱਗਦੀ ਹੈ, ਮੋਟੀ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗੇ ਆ। ਇਹਦੇ ਤੁਹਾਨੂੰ ਜੇ ਲਾਈਟ ਲੱਗਦਾ ਕਲਰ ਤਾਂ ਇਹ ਜਿਹੜਾ ਬੇਸ ਕਲਰ ਹੈ ਨਾ ਇਹਦੇ ਵਿੱਚ, ਉਹ ਇਹਦਾ ਲਾਈਟ ਹੈ, ਉਹਦੇ ਨਾਲ ਮੈਚ ਕੀਤੀ ਹੋਈ ਸਲਵਾਰ ਹੈ ਜੀ ਇਹ। ਤੇ ਨਾਲ ਦੁਪੱਟਾ ਹੈਗਾ, ਦੁਪੱਟਾ ਹਾਫ ਪਿਓਰ ਸ਼ਿਫੋਨ ਦੇ ਵਿੱਚ ਹੈ, ਸਵਾ ਦੋ ਮੀਟਰ ਦੁਪੱਟਾ ਹੈ। ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਬੂਟੀ ਪਈ ਹੋਈ ਹੈ, ਵਿੱਚ ਬੂਟੀ ਦੇ ਇੱਕ ਇੱਕ ਸਿੱਪੀ ਲੱਗੀ ਹੋਈ ਹੈ, ਠੀਕ ਹੈ ਜੀ। ਹਾਫ ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਆਊਗਾ, ਨਾਲ ਲੱਗੀ ਹੋਈ ਹੈ ਜੀ ਇਹ ਵਾਲੀ ਲੇਸ, ਠੀਕ ਹੈ। ਤੇ ਆ ਲਓ, ਸਵਾ ਦੋ ਮੀਟਰ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਤੇ ਅੱਜ ਤਾਂ ਬਸ ਇਹ ਐਵੇਂ ਮੰਗਵਾ ਰਿਹਾ, ਗਿਆਰਾਂ ਸੌ ਪੰਜਾਹ ਦਾ ਸੂਟ ਸੀਗਾ ਜੀ ਇਹ, ਅੱਜ ਤੁਹਾਨੂੰ ਨੌ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਤੇ ਇਹਦੇ ਵਿੱਚ ਇੱਕ ਸੂਟ ਹੋਰ ਆ ਆਪਣੇ ਕੋਲੇ, ਬਸ ਦੋ ਸੂਟ ਨੇ ਹੁਣ ਇਹ। ਆ ਲਓ, ਉਦਾਂ ਹੀ ਇਹਦੇ ਤੇ ਲੇਸਸ ਵਗੈਰਾ ਦਿੱਤੀਆਂ ਹੋਈਆਂ ਨੇ, ਕਲਰ ਵੀ ਸੋਹਣੇ ਆ, ਕਲਰ ਦੋਨੇ ਸੋਹਣੇ ਆ, ਕਲਰ ਬਹੁਤ ਸੋਹਣਾ ਇਹ ਵੀ।
ਰੰਗ ਵੀ ਸੋਹਣੇ।
ਤੇ ਆਹ ਲਓ ਜੀ, ਇਹ ਹੈਗੀ ਹੈ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਸੂਟ ਨੇ ਤੇ ਨੌ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਗੇ, ਫ੍ਰੀ ਸ਼ਿਪਿੰਗ ਨਾਲ ਆਏ। ਅਗਲਾ ਦੇਖੋ, ਆ ਵੀ ਕੱਲਾ ਪੀਸ ਰਹਿ ਗਿਆ ਜੀ, ਹੁਣ ਸਾਰੇ ਨਿਕਲ ਗਏ ਇਹਦੇ ਨਾਲ ਦੇ, ਤੇ ਬਾਕੀ ਜੇ ਲੁਕਿਆ ਛੁਪਿਆ ਕੋਈ ਫੇਰ ਨਿਕਲਿਆ ਵੀ ਕੁਝ ਕਹਿ ਨਹੀਂ ਸਕਦੇ, ਪਰ ਹੁਣ ਨਹੀਂ ਹੈਗਾ, ਮੇਰੀ ਨਿਗਾਹ ਨਹੀਂ ਚੜਿਆ ਹਜੇ, ਇੱਕੋ ਹੀ ਚੜਿਆ। ਆ ਲਓ, ਬਹੁਤ ਸੋਹਣਾ ਕਾਟਨ, ਬੜੀ ਸੋਹਣੀ ਹੈ, ਮੋਟੀ ਕਾਟਨ ਐਨ ਪੂਰੀ ਥਿੱਕ ਵਾਲੀ। ਇਹ ਆ ਲਓ, ਨੇੜੇ ਕਰਕੇ ਦਿਖਾ ਦਿਓ। ਆ ਲਓ, ਕੁਝ ਵੀ ਨਹੀਂ ਦਿਖਦਾ, ਬਹੁਤ ਸੋਹਣੀ ਕਾਟਨ ਹੈ ਇਹ। ਤੇ ਨੈਕ ਬਣਿਆ ਹੋਇਆ, ਸੈਮੀ ਸਟਿਚ ਕਹਿ ਸਕਦੇ ਆਪਾਂ ਇਹਨੂੰ, ਔਰ ਲੇਸਸ ਵਗੈਰਾ, ਮੋਤੀ। ਇਹ ਗਰਲਿਸ਼ ਲੁੱਕ ਦੇ ਹੀ ਸੂਟ ਨੇ ਜੀ, ਬੜੇ ਪਿਆਰੇ ਜੇ, ਕਲਰ ਬਹੁਤ ਸੋਹਣਾ ਹੈ। ਘੇਰੇ ਤੇ ਲੇਸ ਦੇਖੋ ਕਿੰਨੀ ਸੋਹਣੀ ਹੈ। ਆ ਲਓ, ਮਹਿੰਗੀ ਲੇਸ, ਮੋਤੀਆਂ ਵਾਲੀ, ਬੜੀ ਪਿਆਰੀ ਜੀ ਲੇਸ।
ਕਿੱਡੀ ਮਹਿੰਗੀ ਹੈ ਇਹ।
ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਲੇਸ, ਡਬਲ ਡਬਲ ਬਾਜੂ ਤੇ ਲੇਸ ਲੱਗੀ ਹੋਈ ਹੈ। ਨੈਕ ਦੇ ਉੱਪਰ ਵੀ ਸਾਰੀ ਮੋਤੀਆਂ ਦੀ ਲੇਸ ਹੈ, ਜਿੰਨੀਆਂ ਵੀ ਲੇਸਸ ਦਿਖ ਰਹੀਆਂ ਨੇ ਤੁਹਾਨੂੰ। ਔਰ ਮੋਟੀ ਕਾਟਨ ਦੇ ਵਿੱਚ ਹੀ ਤੁਹਾਨੂੰ ਇਹ ਸਲਵਾਰ ਮਿਲੂਗੀ ਔਰ ਸਵਾ ਦੋ ਮੀਟਰ ਦਾ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ। ਦੁਪੱਟਾ ਖੋਲ ਦਿੰਨੀ ਆ। ਆ ਲਓ, ਉਸੇ ਤਰ੍ਹਾਂ ਹੀ ਇਹ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਬੂਟੀ ਮਿਲੂਗੀ। ਆ ਲਓ ਜੀ, ਪੱਲਿਆਂ ਦੇ ਉੱਪਰ ਲੇਸ ਲੱਗੀ ਹੋਈ ਹੈ ਹੈਵੀ, ਵਿੱਚ ਇਹਦੇ ਬੂਟੀ ਹੈ।
ਕਿੱਡੀ ਆਹ ਲੇਸਾਂ ਕਿੱਡੀਆਂ
ਇਹ ਆ ਹੈਗੀ ਹੈ ਜੀ ਇਹਦੀ ਲੇਸ। ਠੀਕ ਹੈ, ਕਲਰ ਵੀ ਬਹੁਤ ਸੋਹਣਾ ਹੈ ਤੇ ਸਵਾ ਦੋ ਮੀਟਰ ਦੁਪੱਟਾ ਹੈ। ਤੇ ਅੱਜ ਜਮੇ ਹੀ ਲੱਗੇ ਮੁੱਲ ਦੇ ਰਹੇ ਨੇ ਜੀ, ਸਾਢੇ ਗਿਆਰਾਂ ਸੌ ਦੇ ਵਿੱਚ, ਬਿਲਕੁਲ ਲੱਗੇ ਮੁੱਲ, ਕੁਝ ਵੀ ਨਹੀਂ ਹੈ ਇਹਦੇ ਵਿੱਚ ਹੁਣ। ਤੇ ਨੈਕਸਟ ਹੈਗਾ, ਇਹ ਕੱਲਾ ਸੂਟ ਰਹਿ ਗਿਆ ਜੀ ਹੁਣ ਆਪਣੇ ਕੋਲੇ। ਇੱਕ ਕਲਰ ਦੇ ਵਿੱਚ ਕੱਲਾ ਸੂਟ ਹੈ, ਆਹ ਕਲਰ ਦੇ ਵਿੱਚ ਕੱਲਾ ਸੂਟ ਹੈ, ਇੱਕ ਇੱਕ ਸੂਟ ਨੇ। ਤੇ ਇਹ ਸੂਟ ਹੈਗੇ ਜਿਹੜੇ ਇੱਕ ਭੈਣ ਵੀ ਲੈ ਸਕਦੀ ਹੈ ਦੋਨੇ ਸੂਟ, ਤੇ ਦੋਨੋਂ ਭੈਣਾਂ ਆਪਦਾ ਅੱਡ ਅੱਡ ਵੀ ਲੈ ਸਕਦੀਆਂ ਨੇ, ਇਹ ਤੁਹਾਡੀ ਮਰਜ਼ੀ ਹੈ। ਮਸਲੀਨ ਦੇ ਵਿੱਚ ਸਲਵਾਰ ਮਿਲੂਗੀ, ਕਲਰ ਬਹੁਤ ਸੋਹਣਾ ਤੇ ਸ਼ਿਮਰ ਦੇ ਵਿੱਚ ਸ਼ਰਟ ਮਿਲੂਗਾ। ਠੀਕ ਹੈ ਜੀ, ਇਹਦੇ ਤੇ ਵੀ ਹੁਣ ਹੈਵੀ ਡਿਸਕਾਊਂਟ ਹੀ ਆ, ਅੱਜ ਬਾਰਾਂ ਸੌ ਦੇ ਵਿੱਚ ਮਿਲ ਜੂਗਾ ਤੁਹਾਨੂੰ, ਇਸ ਤੋਂ ਅੱਗੇ ਤਾਂ ਹੁਣ ਡਿਸਕਾਊਂਟ ਹੋ ਨਹੀਂ ਸਕਦਾ ਇਹਦੇ ਤੇ। ਇਹ ਵਾਲਾ ਗ੍ਰੀਨ ਕਲਰ ਦੇ ਵਿੱਚ ਸੂਟ ਬਹੁਤ ਸੋਹਣੇ ਨੇ, ਸ਼ਿਮਰ ਦੇ ਵਿੱਚ ਹੈ ਵੀ ਬਹੁਤ ਪਿਆਰੀ ਜੀ ਸ਼ਿਮਰ ਹੈਗੀ ਹੈ ਜੀ, ਪ੍ਰਿੰਟ ਵੀ ਬਹੁਤ ਸੋਹਣਾ। ਤੇ ਇਹ ਹੈਗੀ ਹੈ ਮਸਲੀਨ ਦੀ ਸਲਵਾਰ ਇਹਦੇ ਨਾਲ ਗ੍ਰੀਨ ਕਲਰ ਦੀ, ਤੇ ਇਹ ਵੀ ਤੁਹਾਨੂੰ ਮਿਲੂਗਾ ਬਾਰਾਂ ਸੌ ਦੇ ਵਿੱਚ। ਤੇ ਔਰਗੈਂਜ਼ਾ ਦਾ ਜਿਹੜਾ ਆਪਣੇ ਕੋਲੇ ਥਾਨ ਸੀਗੇ, ਔਰਗੈਂਜ਼ਾ ਦੇ ਵਿੱਚੋਂ ਇਕੱਲਾ ਹੀ ਸੂਟ ਰਹਿ ਗਿਆ ਹੁਣ, ਇਹ ਇੱਕ ਸੂਟ ਹੈ ਬਸ, ਲਾਸਟ ਪੀਸ ਹੈ। ਠੀਕ ਹੈ ਜੀ, ਲਓ ਬਹੁਤ ਸੋਹਣਾ ਔਰਗੈਂਜ਼ਾ, ਬਹੁਤ ਜ਼ਿਆਦਾ ਆਰਟੈਕਸ ਦਾ ਔਰਗੈਂਜ਼ਾ ਹੈ ਜੀ, ਬ੍ਰਾਂਡਡ ਹੈ ਔਰਗੈਂਜ਼ਾ ਜਿਹੜਾ। ਠੀਕ ਹੈ, ਇਹ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਫ੍ਰੀ ਸ਼ਿਪਿੰਗ ਨਾਲ ਮਿਲੂਗਾ। ਤੇ ਅੱਗੇ ਹੈਗਾ ਇੱਕ ਸੂਟ ਤੁਹਾਨੂੰ ਆਹ ਮਿਲੂਗਾ ਔਰਗੈਂਜ਼ਾ ਦਾ, ਬੜੇ ਹੀ ਸੌਫਟ ਔਰਗੈਂਜ਼ਾ ਜੀ, ਬਹੁਤ ਜ਼ਿਆਦਾ ਸੋਹਣਾ ਔਰਗੈਂਜ਼ਾ ਹੈ, ਲਓ ਬਹੁਤ ਜ਼ਿਆਦਾ, ਹੂੰ ਬਹੁਤ ਪਿਆਰਾ ਸੂਟ ਹੈ।
ਚਮਕਦਾ।
ਤੇ ਇਹ ਸੂਟ ਵੀ ਤੁਹਾਨੂੰ ਮਿਲ ਜੂਗਾ, ਮੈਨੂੰ ਲੱਗਦਾ ਦੋ ਤਾਂ ਨਹੀਂ ਕਿ ਇੱਕੋ ਹੀ ਹੈ, ਦੇਖਣਾ ਪਊ, ਸ਼ਾਇਦ ਇਹ ਦੋ ਹੋਣ, ਦੋ ਭੈਣਾਂ ਨੂੰ ਮਿਲ ਜਾਣ, ਮੈਂ ਦੇਖ ਲੂੰਗੀ ਇਹ।
ਦੋ
ਤੇ ਇਹ ਮੈਨੂੰ ਲੱਗ ਰਹੇ ਨੇ ਜਿਵੇਂ ਦੋ ਹੁੰਦੇ ਨੇ।
ਦੋ ਹੀ ਲੱਗਦੇ ਆ।
ਹਾਂ, ਇਹ ਵਾਲਾ ਔਰਗੈਂਜ਼ਾ ਜਿਹੜਾ ਅੱਠ ਸੌ ਦੇ ਵਿੱਚ ਸੂਟ ਮਿਲੂਗਾ ਜੀ ਤੁਹਾਨੂੰ, ਅੱਠ ਸੌ ਦੇ ਵਿੱਚ। ਇਹ ਵਾਲਾ ਵੀ ਮੈਨੂੰ ਦੋ ਸੂਟ ਲੱਗ ਰਹੇ ਨੇ, ਇਹ ਵੀ ਅੱਠ ਸੌ ਦੇ ਵਿੱਚ ਮਿਲ ਜੂਗਾ। ਮੈਂ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ।
ਇਹ ਆਪਾਂ ਪਹਿਲਾਂ ਦਿੱਤੇ ਨੇ ਸੂਟ। ਇਹ ਇਹ ਐਕਚੁਅਲੀ ਥਾਨ ਹੁੰਦੇ ਨੇ, ਥਾਨ ਦੇ ਵਿੱਚ ਕਈ ਸੂਟ ਹੁੰਦੇ ਨੇ।
ਹੂੰ
ਇਹ ਲਓ ਜੀ, ਇਸ ਤਰ੍ਹਾਂ ਹੀ ਲਾਈਨਿੰਗ ਵਾਲਾ। ਇਹਨਾਂ ਦੀ ਡਿਜ਼ਾਈਨਿੰਗ ਜਿਵੇਂ ਮਰਜ਼ੀ ਕਰਕੇ ਤੁਸੀਂ ਸੂਟ ਬਣਾ ਲਓ ਜੀ, ਬੜੇ ਪਿਆਰੇ ਬਣਦੇ ਨੇ ਸੂਟ ਇਹ। ਲਓ ਜੀ, ਇਹ ਵੀ ਅੱਠ ਸੌ ਦੇ ਵਿੱਚ ਮਿਲੂਗਾ, ਪਰ ਔਰਗੈਂਜ਼ਾ ਬਹੁਤ ਪਿਆਰਾ, ਬਿਲਕੁਲ ਸੌਫਟ ਵਾਲਾ ਮਿਲੂਗਾ, ਆਕੜਿਆ ਜਾਂ ਔਰਗੈਂਜ਼ਾ ਨਹੀਂ ਮਿਲੂਗਾ। ਲਓ ਜੀ, ਅੱਗੇ ਹੈਗਾ ਇਹ ਵਾਲਾ ਸੂਟ, ਹੈਂਡ ਵਰਕ ਦਾ ਸੂਟ ਹੈ। ਇਹ ਹੈਗੀ ਹੈ ਜੀ ਸਿਲਕ ਦੀ, ਮੋਡਾਲ ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਪਰ ਵਰਕ ਹੈ। ਲਓ, ਹੈਂਡ ਵਰਕ ਹੈ, ਬਹੁਤ ਸੋਹਣਾ। ਠੀਕ ਹੈ ਜੀ। ਤੇ ਆ ਲਓ, ਇਹ ਹੈਗਾ ਇਹਦਾ ਸ਼ਰਟ, ਬੜਾ ਪਿਆਰਾ, ਸਾਰਾ ਹੈਂਡ ਵਰਕ ਦਾ ਸ਼ਰਟ ਹੈ ਜੀ, ਬਹੁਤ ਸੋਹਣਾ, ਸਿਲਕ ਦੇ ਉੱਪਰ ਹੀ ਬਣਿਆ ਹੋਇਆ ਹੈ ਵੀ। ਸਟੱਫ ਵੀ ਬਹੁਤ ਸੋਹਣਾ ਹੈ ਔਰ ਵਰਕ ਵੀ ਸਿਰਾ ਵਰਕ ਹੈ ਜਮਾ, ਬਹੁਤ ਸੋਹਣਾ ਵਰਕ ਹੈ।
ਹੂੰ, ਬਹੁਤ ਸੋਹਣਾ ਵਾ।
ਘੇਰੇ ਤੇ ਆ ਲੇਸ ਲੱਗੀ ਹੈ, ਲਾ ਸਕਦੇ ਹੋ, ਉਤਾਰ ਵੀ ਸਕਦੇ ਹੋ। ਠੀਕ ਹੈ। ਔਰਗੈਂਜ਼ਾ ਦੇ ਵਿੱਚ ਸ਼ਰਟ ਹੈਗੀ ਹੈ ਔਰ ਬਾਜੂ ਤੇ ਵਰਕ ਨਹੀਂ ਹੈਗਾ। ਔਰਗੈਂਜ਼ਾ ਦੇ ਵਿੱਚ ਸ਼ਰਟ ਹੈਗੀ ਹੈ, ਸਲਵਾਰ
ਪਰ ਰੰਗ ਆ ਵਾਲਾ ਸੋਹਣਾ ਹੈ, ਇੱਥੇ ਨਹੀਂ ਸੋਹਣਾ ਹੁੰਦਾ।
ਓਕੇ।
ਇਹ 'ਚ ਪਿਓ।
ਤੇ ਇਹ ਸ਼ਰਟ ਹੈ, ਇਹ ਸਲਵਾਰ ਦੇ ਉੱਪਰ ਵਰਕ ਹੈ, ਮੋਡਾਲ ਸਿਲਕ ਦੀ ਸਲਵਾਰ ਹੈ ਔਰ ਸਵਾ ਦੋ ਮੀਟਰ ਪਿਓਰ ਦਾ ਦੁਪੱਟਾ ਆਊਗਾ। ਆ ਲਓ ਜੀ, ਆ ਲਓ, ਚੌੜਾਈ ਪੂਰੀ ਹੈ ਦੁਪੱਟੇ ਦੀ। ਸਾਢੇ ਉੱਨੀ ਸੌ ਦੇ ਵਿੱਚ ਮਿਲੂਗਾ ਜੀ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਸਿੰਗਲ ਪੀਸ ਹੈ ਜੀ ਇਹ ਵੀ। ਇਹਦੇ ਨਾਲ ਦੇ ਪਹਿਲਾਂ ਨਿਕਲ ਗਏ, ਤੁਹਾਨੂੰ ਮੈਂ ਦੱਸਿਆ ਕਿ ਮੇਰੇ ਡੱਬੇ ਰਹਿ ਜਾਂਦੇ ਨੇ ਕਈ ਵਾਰੀ। ਇਹ ਲਾਸਟ ਪੀਸ ਬਚਿਆ ਹੋਇਆ, ਇਹ ਵੀ ਕੱਲਾ।
ਹਾਂ,
ਅੱਜ ਲਾਸਟ ਲਾਸਟ ਵਾਲੀ ਵੀਡੀਓ ਹੈ, ਲਾਸਟ ਪੀਸਾਂ ਵਾਲੀ ਵੀਡੀਓ ਅੱਜ। ਆ ਲਓ ਜੀ, ਬੜਾ ਪਿਆਰਾ ਸੂਟ ਆ, ਬਹੁਤ ਜ਼ਿਆਦਾ ਐਕਚੁਅਲੀ ਡਿਮਾਂਡ 'ਚ ਬਹੁਤ ਰਿਹਾ, ਪਰ ਮੈਨੂੰ ਉਦੋਂ ਪਤਾ ਨਹੀਂ ਸੀ ਕਿ ਮੇਰੇ ਕੋਲੇ ਪਿਆ।
ਇਹ ਤਾਂ ਮੰਗੀ ਜਾਂਦੀਆਂ ਸੀ।
ਇੱਕ ਅੱਜ ਮੇਰਾ ਫੋਟੋ ਤੇ ਨਿਕਲ ਗਿਆ ਔਰ ਇਹ ਲਾਸਟ ਵਾਲਾ ਪੀਸ ਹੈ। ਬੜੀ ਸੋਹਣੀ ਜੀ ਮਸਲੀਨ ਹੈ ਜੀ, ਸ਼ਾਈਨ ਕਰਦਾ ਕੱਪੜਾ, ਤੁਸੀਂ ਐਂ ਦੇਖੋ, ਐਵੇਂ ਮਸਲੀਨ ਨਹੀਂ ਹੈਗੀ ਇਹ। ਆਹ ਦੇਖੋ, ਹਾਂ, ਬਹੁਤ ਸੋਹਣਾ ਸੂਟ ਹੈ ਤੇ ਇਹ ਬੁਣਤੀ ਹੈ ਸਾਰੀ, ਬਨਾਰਸੀ ਟੱਚ ਹੈ ਇਹਦੇ ਵਿੱਚ।
ਹੂੰ, ਚ ਕਰਦਾ ਹੈ।
ਤੇ ਇਹ ਸਾਈਡ ਤੋਂ ਤੁਹਾਨੂੰ ਪਲੇਨ ਬਾਜ਼ੂ ਨਿਕਲੂਗੀ ਤੇ ਇਹਦੇ ਤੇ ਤੁਸੀਂ ਆਪਣੀ ਜੋ ਵੀ ਲਾਉਣੀ ਹੈਗੀ ਹੈ ਲੇਸ ਵਗੈਰਾ, ਉਹ ਲਾ ਸਕਦੇ ਹੋ। ਤੇ ਇਹ ਵੀ ਨਾਲ ਸਟੱਫ ਹੈਗਾ ਸਲਵਾਰ ਦਾ, ਮੋਡਾਲ ਮਸਲੀਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸਟੱਫ ਹੈਗਾ। ਦੁਪੱਟਾ ਦੇਖੋ, ਦੁਪੱਟਾ ਬਹੁਤ ਸੋਹਣਾ, ਕਾਫੀ ਡਿਮਾਂਡ ਵਾਲਾ ਸੂਟ ਹੈ ਜੀ ਇਹ। ਔਰ ਹੁਣ ਮੈਨੂੰ ਫੇਰ ਪਤਾ ਕਿ ਸਾਰੀਆਂ ਭੈਣਾਂ ਮੰਗਣਗੀਆਂ, ਪਰ ਮੇਰੇ ਕੋਲ ਇੱਕੋ ਹੀ ਪੀਸ ਹੈ, ਰੀਅਲੀ ਇੱਕ ਪੀਸ ਹੈ, ਹੁਣ ਮੇਰੇ ਕੋਲ ਹੈ ਨਹੀਂ।
ਹੂੰ
ਦੁਪੱਟਾ ਕਹਿਣ ਨੂੰ ਸਵਾ ਦੋ ਹੈ, ਮੈਨੂੰ ਲੱਗਦਾ ਢਾਈ ਲੱਗਦਾ, ਮੈਨੂੰ ਤਾਂ ਢਾਈ ਵਰਗਾ ਹੀ ਲੱਗਦਾ, ਲੰਬਾ ਬਹੁਤ ਹੈ, ਸਵਾ ਦੋ ਤੋਂ ਜ਼ਿਆਦਾ ਹੀ ਹੈ।
ਹੂੰ
ਤੇ ਚੌੜਾਈ ਬਹੁਤ ਜ਼ਿਆਦਾ ਵੀ ਨਹੀਂ ਹੈਗੀ, ਪਰ ਬਹੁਤ ਜ਼ਿਆਦਾ ਘੱਟ ਵੀ ਨਹੀਂ ਹੈਗੀ।
ਹੂੰ
ਜਿਹੜੀਆਂ ਭੈਣਾਂ ਕਹਿੰਦੀਆਂ ਨੇ ਬਹੁਤ ਅੱਲ ਝੱਲ ਦੁਪੱਟੇ ਚਾਹੀਦੇ ਬਾਹਲੇ ਚੌੜੇ, ਉਹ ਨਾ ਲੈਣ। ਠੀਕ ਹੈ ਜੀ, ਚਲੋ ਅਗਲਾ ਦੇਖੋ। ਆ ਲਓ ਜੀ, ਇੱਕ ਪੀਸ ਆ ਹੈ, ਲਓ, ਇਹਦੇ ਨਾਲ ਦੇ ਪਹਿਲਾਂ ਇੱਕ ਦਿਨ ਮੈਂ ਤੁਹਾਨੂੰ ਦਿਖਾਏ ਸੀ, ਉਹਨਾਂ ਦੇ ਵਿੱਚੋਂ ਵੀ ਮੇਰੇ ਕੋਲ ਇੱਕ ਪੀਸ ਪਿਆ ਗ੍ਰੀਨ ਵਾਲਾ ਤੇ ਇੱਕ ਪੀਸ ਤੁਹਾਨੂੰ ਆਹ ਮਿਲ ਜੂਗਾ। ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ ਜੀ ਤੁਹਾਡੇ ਕੋਲ, ਜਮੀ ਕਾਟਨ ਦੇ ਵਿੱਚ। ਕਾਟਨ ਦੇ ਵਿੱਚ ਪਾਰਟੀ ਵੀਅਰ ਸੂਟ ਬੜੇ ਮੁਸ਼ਕਲ ਮਿਲਦੇ ਨੇ, ਲੈ ਲੈ ਕੇ ਰੱਖ ਲਓ। ਆਹ ਲਓ, ਬਹੁਤ ਸੋਹਣਾ ਸੂਟ ਹੈ। ਸਾਰਾ ਜਿਹੜਾ ਔਰਗੈਂਜ਼ਾ ਦਾ ਉੱਪਰ ਪੈਚ ਲੱਗਿਆ, ਪੈਚ ਦੇ ਉੱਪਰ ਸਾਰਾ ਹੈਂਡ ਵਰਕ, ਠੀਕ ਹੈ ਜੀ। ਤੇ ਘੇਰਾ ਦੇਖੋ ਤੁਸੀਂ, ਸਾਰੇ ਹੈਂਡ ਵਰਕ ਹੈ।
ਆ ਗਾਹ ਤੇ ਹੈਂਡ ਵਰਕ ਹੀ।
ਤੇ ਆਹ ਹੈਗਾ ਘੇਰਾ, ਘੇਰੇ ਤੇ ਔਰਗੈਂਜ਼ਾ ਦਾ ਪੈਚ ਔਰ ਉਹਦੇ ਉੱਪਰ ਸਾਰੇ ਤੇ ਹੈਂਡ ਵਰਕ ਫੇਰ ਹੈ, ਠੀਕ ਹੈ ਜੀ, ਸਿੱਪੀ ਵਰਕ। ਤੇ ਇਹ ਮਿਲੂਗੀ ਜੀ ਇਹਦੀ ਸਲਵਾਰ, ਤੇ ਆਹ ਵਾਲਾ ਸਲਵਾਰ ਦਾ ਸਟੱਫ ਹੈ ਤੇ ਮਸਲੀਨ ਦਾ ਦੁਪੱਟਾ ਹੈ ਨਾਲ। ਆਹ ਲਓ, ਡਬਲ ਕਰਕੇ ਦਿਖਾ ਦੇਣੀ ਹੈ। ਸਵਾ ਦੋ ਮੀਟਰ ਦਾ ਦੁਪੱਟਾ ਹੈ, ਲਸ਼ ਲਸ਼ ਕਰਦਾ ਦੁਪੱਟਾ ਹੈ, ਬਹੁਤ ਸੋਹਣਾ ਸਟੱਫ ਹੈ, ਠੀਕ ਹੈ ਜੀ। ਤੇ ਪ੍ਰਾਈਸ ਆਪਣੀ ਮੈਂ ਲਿਖ ਦੂੰਗੀ ਉੱਪਰ। ਆਹ ਲਓ, ਇੱਕ ਸੂਟ ਤੁਹਾਨੂੰ ਆਹ ਮਿਲ ਸਕਦਾ ਹੈ, ਕੱਲਾ ਹੀ ਹੈ, ਅਜੇ ਤੱਕ ਤਾਂ ਮੈਨੂੰ ਕੱਲਾ ਹੀ ਲੱਗਦਾ, ਬਾਕੀ ਪਤਾ ਨਹੀਂ। ਆਹ ਲਓ, ਬੜਾ ਸੋਹਣਾ ਚੰਦੇਰੀ ਦਾ ਸੂਟ ਹੈ ਜੀ। ਕੱਪੜਾ ਉਹ ਨਹੀਂ ਹੁੰਦਾ ਜਿਵੇਂ ਚੰਦੇਰੀ ਹੈ ਨਾ, ਉਹ ਵਾਲਾ ਕੱਪੜਾ ਇਹ, ਤੇ ਉਹਦੇ ਵਿੱਚ ਸਾਰੇ ਚ ਬਨਾਰਸੀ ਵਰਕ ਹੈ। ਇਹ ਗਰਲਿਸ਼ ਲੁੱਕ ਦੇ ਸੂਟ ਨੇ। ਆਹ ਦੇਖੋ ਜਿਹੜਾ ਬਣਿਆ ਹੋਇਆ ਨਾ ਫੁੱਲ ਜਿਹਾ, ਬੜਾ ਸੋਹਣਾ ਹੈ, ਹਾਥੀ ਜਿਹਾ ਬਣਿਆ ਹੋਇਆ, ਛੋਟਾ ਜਿਹਾ ਦਰਖਤ ਆ, ਉਹਦੇ ਨੀਚੇ ਇੱਕ ਹਾਥੀ, ਹੈਂਡ ਵਰਕ, ਸਾਰਾ ਹੈਂਡ ਵਰਕ। ਔਰ ਬਟਨ ਦੇਖੋ ਤੁਸੀਂ ਕਿੰਨੇ ਪਿਆਰੇ ਆ, ਬਟਨ ਦੇਖੋ, ਬੜੇ ਸੋਹਣੇ ਬਟਨ ਲੱਗੇ ਹੋਏ ਨੇ। ਬੜਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ, ਕਲਰ ਵੀ ਬਹੁਤ ਪਿਆਰਾ ਹੈ। ਤੇ ਇਹ ਹੈ ਮਸਲੀਨ ਦੀ ਸਲਵਾਰ ਨਾਲ, ਲਸ਼ ਲਸ਼ ਕਰਦੀ ਸਲਵਾਰ ਹੈ, ਬਹੁਤ ਪਿਆਰੀ ਜੀ। ਤੇ ਲਾਈਨਿੰਗ ਲੱਗੂਗੀ ਜੀ ਦੋਨਾਂ ਤੇ, ਤੇ ਔਰਗੈਂਜ਼ਾ ਦਾ ਦੁਪੱਟਾ ਨਾਲ। ਆਹ ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਜ਼ਿਆਦਾ। ਲਓ, ਐਨ ਪੂਰਾ ਵੱਡਾ ਲੰਬਾ ਦੁਪੱਟਾ ਹੈ, ਛੋਟਾ ਦੁਪੱਟਾ ਨਹੀਂ ਹੈ, ਪੂਰਾ ਐਨ ਲੰਬਾ ਦੁਪੱਟਾ ਹੈ।
ਹੂੰ। ਹਾਂ, ਬਹੁਤ ਲੰਮਾ।
ਹਾਂ, ਢਾਈ ਮੀਟਰ ਦਾ ਦੁਪੱਟਾ ਹੈ ਜੀ, ਦਿਖਾ ਤਾਂ ਸਹੀ, ਬੀਬੀ ਪਾਸੇ ਹੀ ਦੇਖਣ ਲੱਗ ਜਾਂਦੀ ਹੈ।
ਢਾਈ ਦਾ ਹੀ ਹੈ।
ਇਹ ਦੁਪੱਟਾ ਹੈਗਾ ਜੀ ਢਾਈ ਮੀਟਰ ਦਾ, ਤੇ ਇਹ ਸਵਾ ਦੋ ਮੀਟਰ ਦੁਪੱਟਾ ਨਹੀਂ ਹੈ।
ਹੂੰ।
ਤੇ ਫੋਰ ਸਾਈਡ ਇਹਦੇ ਲੱਗੇ ਹੋਏ ਨੇ ਲਟਕਣ। ਆ ਲਓ ਇਹ ਵਾਲੇ, ਇਹ ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਹੈ, ਕਾਫੀ ਸੋਹਣਾ ਸੂਟ ਹੈ ਇਹ। ਤੇ ਪ੍ਰਾਈਸ ਦੱਸ ਦਿੰਨੀ ਆ ਮੈਂ, ਪ੍ਰਾਈਸ ਵੀ ਫਿਰ ਉਹਦਾ ਸੋਹਣੀ ਹੁੰਦੀ ਹੈ।
ਹੂੰ।
ਇਹ ਅਠਾਰਾਂ ਸੌ ਪੰਜਾਹ ਦੇ ਵਿੱਚ ਪਹਿਲਾਂ ਆਪਾਂ ਦਿੱਤੇ ਸੀਗੇ, ਹੁਣ ਸੋਲਾਂ ਸੌ ਪੰਜਾਹ ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਪਰ ਸੂਟ ਰੀਅਲੀ ਬਹੁਤ ਜ਼ਿਆਦਾ ਸੋਹਣਾ ਹੈ, ਹਾਂ ਬਹੁਤ ਜ਼ਿਆਦਾ ਸੋਹਣਾ ਹੈ।
ਸੂਟ ਬਹੁਤ ਸੋਹਣਾ।
ਲਓ ਜੀ ਅਗਲੇ ਦੇਖੋ, ਅੱਜ ਮੇਰਾ ਮੂਡ ਵੀ ਮੈਨੂੰ ਲੱਗਦਾ ਗਰਲਿਸ਼ ਲੁੱਕ ਦੇ ਸੂਟ ਦਿਖਾਉਣ ਦਾ ਹੀ ਬਣ ਗਿਆ, ਤੇ ਸਾਰੇ ਗਰਲਿਸ਼ ਲੁੱਕ ਦੇ ਹੀ ਆ ਰਹੇ ਨੇ ਸੂਟ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ। ਲਓ ਲਾਈਟ ਜਾਮਣੀ ਜਿਹਾ ਸ਼ੇਡ ਹੈਗਾ, ਲਓ ਜੀ, ਐਡੇ ਇੱਕ ਵਧੀਆ ਸੂਟ ਨੇ ਇਹ। ਇਹ ਹੈਗੀ ਲੇਸ ਇਨਸਰਟ ਕੀਤੀ ਹੋਈ ਆ ਵੀ, ਦੋ ਲੇਸਸ ਇਨਸਰਟ ਕੀਤੀਆਂ ਹੋਈਆਂ ਨੇ ਵਿੱਚ। ਇਹ ਆ ਲਓ, ਠੀਕ ਹੈ। ਇਹਦੇ ਨੀਚੇ ਨਾ ਤੁਹਾਨੂੰ ਲਾਈਨਿੰਗ ਦੀ ਨਹੀਂ ਲੋੜ ਹੈਗੀ, ਤੁਸੀਂ ਇਹਦੇ ਨੀਚੇ ਨਾਲ ਦੀ ਹੋਈ ਸਾਈਡ ਤੋਂ ਪੱਟੀ ਲੁਹਾ ਕੇ ਲਵਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ ਫਲਾਵਰ, ਇੰਨਾ ਸੋਹਣਾ ਇਹ ਫਲਾਵਰ ਹੈ ਉੱਪਰ, ਬੜਾ ਹੀ ਪਿਆਰਾ ਜਿਹਾ ਲੱਗਦਾ। ਇਹਨੂੰ ਇਦਾਂ ਹੀ ਰੱਖ ਸਕਦੇ ਹੋ ਜਾਂ ਇਹਦੇ ਤੇ ਤੁਸੀਂ ਇੱਥੇ ਸੀਣ ਮਰਵਾ ਸਕਦੇ ਹੋ ਜੇ ਨਾਲ ਲਾਉਣਾ ਤਾਂ, ਪਰ ਅਦਰਵਾਈਜ਼ ਇਹਦੀ ਲੁੱਕ ਇਦਾਂ ਹੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਕਾਫੀ ਅੱਛਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ। ਤੇ ਤੁਸੀਂ ਇਹਦਾ ਘੇਰਾ ਦੇਖੋ, ਘੇਰੇ ਤੇ ਫੇਰ ਇੱਕ ਲੇਸ ਇਨਸਰਟ ਕਰੀ ਹੋਈ ਹੈ।
ਹੂੰ
ਔਰ ਆ ਲਓ,
ਹੂੰ।
ਇਹ ਆ ਗਰਲਿਸ਼ ਲੁੱਕ ਦੇ ਸੂਟ, ਬੜੇ ਪਿਆਰੇ ਜਿਹੇ ਸੂਟ। ਤੇ ਨਾਲ ਮਿਲੂਗੀ ਜੀ ਇਹ ਵਾਲੀ ਸਲਵਾਰ, ਮੋਟੀ ਕਾਟਨ ਦੀ ਸਲਵਾਰ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਆ। ਦੁਪੱਟਾ ਦੇਖ ਲਓ, ਕੁੜੀਆਂ ਵਾਲੇ ਦੁਪੱਟੇ ਨੇ ਜੀ, ਬਹੁਤ ਪਿਆਰੇ ਜੀ। ਲਓ, ਇਹ ਲਓ ਜੀ, ਕਿਉਂਕਿ ਇੱਕ ਫਲਾਵਰ ਦਿੱਤਾ ਹੋਇਆ ਉਦਾਂ ਹੀ, ਜਿੱਦਾਂ ਨੈਕ ਦੇ ਉੱਪਰ ਦਿੱਤਾ ਸੀ ਨਾ ਤੁਹਾਡੇ, ਉਦਾਂ ਹੀ ਫੁੱਲ ਜੇ ਬਣਾਏ ਹੋਏ ਆ, ਵਿੱਚੋਂ ਪਲੇਨ ਰਹੂਗਾ।
ਫੁੱਲ ਜਿਹੀ ਬਣਾਈ ਵੀ ਆ।
ਔਰ ਇਹ ਕਾਰਨਰ ਤੇ ਫਿਰ ਜਾ ਕੇ ਇੱਕ ਫਲਾਵਰ ਆ ਗਿਆ। ਤੇ ਲੇਸ ਦੇਖੋ ਕਿੱਡੀ ਸੋਹਣੀ ਆ।
ਹੂੰ। ਲੈਸਾਂ ਕਿੱਡੀਆਂ ਮਹਿੰਗੀਆਂ।
ਹਾਂ, ਬਹੁਤ ਜ਼ਿਆਦਾ ਚੌੜਾ ਦੁਪੱਟਾ ਨਹੀਂ ਹੈ, ਇਹ ਵੀ ਲੈਂਥ ਹੈਗੀ ਆ। ਹਾਂ, ਲੈਂਥ ਬਹੁਤ ਹੈ ਜੀ, ਲੈਂਥ ਤਾਂ ਢਾਈ ਦੇ ਲਗਭਗ ਹੀ ਹੈ, ਲੰਬਾਈ ਤਾਂ ਬਹੁਤ ਜ਼ਿਆਦਾ ਹੈ ਤੇ ਦੋ ਚਾਲੀ ਤਾਂ ਜ਼ਰੂਰ ਹੋਊਗੀ, ਪਰ ਚੌੜਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਨਹੀਂ, ਕਿਉਂਕਿ ਗਰਲਿਸ਼ ਲੁੱਕ ਦੇ ਸੂਟ ਨੇ, ਇਸ ਕਰਕੇ ਉਦਾਂ ਹੀ ਹੁੰਦੇ ਨੇ ਇਹ। ਪਰ ਜਿਹਨੇ ਗਲ 'ਚ ਪਾਉਣੇ ਨੇ ਦੁਪੱਟੇ, ਉਹਨਾਂ ਲਈ ਬਹੁਤ ਖੂਬਸੂਰਤ ਸੂਟ ਹੈ। ਤੇ ਇਹ ਸੂਟ ਆਪਾਂ ਤੁਹਾਨੂੰ ਦਿੱਤੇ ਸੀਗੇ ਪਹਿਲਾਂ ਸਾਢੇ ਪੰਦਰਾਂ ਸੌ ਦੇ ਵਿੱਚ, ਅੱਜ ਬਾਰਾਂ ਸੌ ਪਚਾਨਵੇਂ ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇੱਕ ਕਲਰ ਇਹਦੇ ਵਿੱਚ ਹੋਰ ਹੈ, ਆਹ ਲਓ, ਇਹ ਇਹਦੇ ਵਿੱਚ ਪੀਚ ਕਲਰ ਹੈ। ਆਹ ਲਓ, ਕਲਰ ਇਹ ਵੀ ਬਹੁਤ ਸੋਹਣਾ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਤੁਸੀਂ, ਪਰ ਸੋਹਣੇ ਬਹੁਤ ਜ਼ਿਆਦਾ ਨੇ ਜੀ ਸੂਟ ਇਹ, ਕੁੜੀਆਂ ਲਈ ਤਾਂ ਜ਼ਿਆਦਾ ਹੀ ਸੋਹਣੇ ਨੇ। ਤੇ ਆਹ ਹੈਗਾ ਜੀ ਇਹਦਾ ਦੁਪੱਟਾ ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਠੀਕ ਹੈ ਜੀ। ਦੁਪੱਟਾ ਕਾਟਨ ਮਸਲੀਨ ਜੀ ਹੈ, ਬਹੁਤ ਲਾਈਟ weight ਦੁਪੱਟਾ ਹੈ, ਹਲਕਾ ਪਿਆ। ਲਓ
ਇਹ ਖਾ ਦੇ ਕਢਾਈ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।